ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਪਿੰਡ ਮਿਰਜੇ ਕੇ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਸੱਜਣੋ। ਤੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਮੁੱਦਕੀ ਸ਼ਹਿਰ, ਮੇਨ ਕਸਬਾ, ਮੇਨ ਸ਼ਹਿਰ ਲਾਈਏ ਤਾਂ ਮੁੱਦਕੀ ਲੱਗਦਾ। ਤੇ ਬੱਚੀ ਮਿਰਜੇ ਕੇ ਵਾਲੇ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਚਾਰ ਝੋਟੀਆਂ ਨਾਲ, ਮੱਝਾਂ ਝੋਟੀਆਂ ਨਾ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਗਿੱਲੀਆਂ।
ਹਾਂਜੀ।
ਤੇ ਸੱਜਣੋ ਆਹ ਝੋਟੀ ਗੱਭਣ ਆ, ਬਹੁਤ ਸੋਹਣਾ ਲੇਵਾ ਭਾਂਡਾ ਝੋਟੀ ਨੇ ਤਿਆਰ ਕੀਤਾ ਹੋਇਆ ਤੇ ਬੜਾ ਚੰਗਾ ਪਿੱਠ ਪੁੜਾ। ਆਹ ਮੱਝ ਕਿਹੜਾ ਸੂਆ ਸੂਈ ਹੈ, ਤੜਕੇ ਦੀ ਸੂਈ ਆ, ਰਾਤ ਦੀ ਸੂਈ ਹੈ, ਬੱਚੀ ਤੋਂ ਪੁੱਛ ਲਾਂਗੇ ਆਪਾਂ। ਤੀਜਾ ਸੂਈ ਆ, ਚੌਥਾ, ਜੋ ਵੀ ਲੇਖਾ ਜੋਖਾ ਹੋਇਆ, ਐਂਡ ਤੱਕ ਜੁੜਿਓ, ਤੁਹਾਡਾ ਧੰਨਵਾਦ। ਤੇ ਜਿਹੜਾ ਸੱਜਣੋਂ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਉਹ ਸੂਈ ਸਵਾਈ ਝੋਟੀ ਤੋਂ ਸ਼ੁਰੂ ਕਰਦੇ ਆ ਤੇ ਲਾਸਟ ਤੇ ਤੁਹਾਨੂੰ ਮੱਝ ਇੱਕ ਵਿਖਾਵਾਂਗੇ। ਬੱਚੀ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਬੇ ਨਾਨਕ ਦੀ ਕਿਰਪਾ ਚਾਹੀਦੀ ਬਸ। ਬਿਲਕੁਲ ਜੀ, ਬਸ ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਸੁਣਾ?
ਹਾਂ, ਘਰ ਪਰਿਵਾਰ ਦੱਸ ਤੂੰ ਕਿੱਦਾਂ ਆਪਣਾ ਪਰਿਵਾਰ?
ਚੜ੍ਹਦੀ ਕਲਾ ਨਾ? ਮੇਰਾ ਸ਼ੁਕਰ ਆ ਦਾਤੇ ਦਾ, ਧੰਨਵਾਦ ਆ।
ਬਾਬੇ ਸ਼ੁਕਰ ਸ਼ੁਕਰ ਹੀ ਚਾਹੀਦਾ ਬਿਲਕੁਲ ਬਾਈ ਜੀ, ਹਨਾ।
ਤੇ ਐਡਰੈਸ ਦੇ ਦਈਏ।
ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ 8 ਕਿਲੋਮੀਟਰ ਆਪਣਾ ਪਿੰਡ ਹੀ ਹੋਣਾ ਮਿਰਜੇਕੀ ਪੂਰਾ ਨੈਟ।
ਓਕੇ,
ਹਾਂਜੀ, 82649 82204 ਜੀ, 82649 82204 ਜੀ।
ਇਹਦੇ ਤੇ ਸੰਪਰਕ ਕਰ ਲਓ।
ਇਹ ਤੇ ਸੰਪਰਕ ਕਰਨ ਚਾਰ ਦਿਖਾ ਦਈਏ ਝੋਟੀਆਂ ਹੀਰੇ ਵਰਗੀਆਂ, ਸੋਨੇ ਵਰਗੀਆਂ ਹੀਰਾ ਜੀ ਝੋਟੀਆਂ ਆਪਣੇ ਕੋਲ ਚਾਰ।
ਚਾਰ ਵਿਖਾ ਦਈਏ ਅੱਜ। ਅੱਛਾ, ਲਾਈਵ 'ਚ ਵੀ ਧਾਰਾਂ ਧੂਰਾਂ ਮਾਰੀਆਂ, ਪੂਰੀਆਂ ਤਸੱਲੀਆਂ ਕਰਾਈਆਂ।
ਹਾਂ, ਮਾਰੀਆਂ ਮਾਰੀਆਂ ਲਾਈਵ 'ਚ ਮਾਰੀਆਂ, ਪੂਰੀਆਂ ਤਸੱਲੀਆਂ ਕੀਤੀਆਂ ਭਰਾਵਾਂ ਨੂੰ ਆਪਾਂ।
ਅੱਜ ਇੱਕ ਬੂਰੀ ਵੀ ਆ,
ਬੂਰੀ ਦਾ ਹੀਰਾ ਹੀਰਾ ਕੱਟੀ ਆ ਏਦਾਂ।
ਆੜਤੀਆਂ ਦੇ ਸਰਾਣੇ ਵਰਗੀ ਆ, ਹਨਾ?
ਹਾਂਜੀ ਬਿਲਕੁਲ ਕੁਲਦੀਪ ਸਿੰਘ, ਤਾਜੀ ਤਾਜੀ ਕੱਲ ਦੀ ਸੂਈ ਵੀਰੇ ਕੁਲਦੀਪ।
ਤੇ ਸੂਈ ਵੀ ਤਾਜੀ। ਆ ਜਾ ਇਹਦੇ ਤੋਂ ਸ਼ੁਰੂ ਕਰੀਏ ਆਪਾਂ, ਇਹ ਫੇਰ 2 ਨੰਬਰ ਤੇ ਵਿਖਾਈਏ। ਇਹ ਕਾਲੀ ਕੱਟੀ ਦਾ ਕੀ ਲੇਖਾ ਜੋਖਾ?
ਹਾਂਜੀ, ਕੱਟੀ ਵੀਰੇ ਦੂਸਰਾ ਸੂਆ ਸੂਈ ਆ, 15 ਦਿਨਾਂ ਦੀ ਸੂਈ ਆ, ਛਿੱਕੀ ਆ ਮੂਹਰੋਂ, 6 ਦੰਦ ਆ,
ਓਕੇ, ਮੂੰਹੋਂ 6 ਦੰਦ ਆ, 15 ਦਿਨਾਂ ਦੀ ਸੂਈ, ਸੂਆ ਸੂਈ ਆ ਦੂਜਾ।
ਦੂਸਰਾ ਸੂਆ। ਚਵਾਈ ਇੱਕ ਨੰਬਰ ਆ, ਕੋਈ ਭੂਰ ਛਿੱਟੇ ਦੀ ਮੇਰੀ ਗਾਰੰਟੀ ਹੈ, ਭਾਰ ਦੀ ਮੇਰੀ ਗਾਰੰਟੀ ਹੈ, ਠੀਕ ਆ ਬਾਈ।
ਦੁੱਧ ਦੀ ਸਾਡੀ ਗਾਰੰਟੀ, ਦੁੱਧ ਘੱਟ ਨਿਕਲ
ਹਾਂ, ਦੁੱਧ 10 ਕਿਲੋ ਮੰਨ ਲੈ, ਉਹ 11 ਕਿਲੋ ਦੁੱਧ ਆ,
11 ਦੁੱਧ ਆ, 10 ਹੀ ਮੰਨੇ ਅਗਲਾ।
10 ਹੀ ਮੰਨੇ। ਹਾਂ, 100 ਦਾ 100।
ਤੇ ਚਵਾ 100 ਦਾ 100। ਆਪਾਂ ਲਾਈਵ 'ਚ ਵੀ 4 ਏਰੀ ਧਾਰਾਂ ਮਾਰੀਆਂ ਇਹਦੀਆਂ।
ਹਾਂ, ਤੇ ਹੁਣ ਵੀ ਮਾਰ ਗਏ ਬੱਚਾ ਲਾ ਕੇ ਹੈ।
ਨਹੀਂ ਕੱਢ ਬਾਹਰ ਇਹਨੂੰ, ਤੂੰ ਤੋਰ ਕਰਾ ਜਾ।
ਲਓ ਵੀ ਸੱਜਣੋ, ਤੋਰ ਕਰ ਲਓ ਚੈੱਕ ਝੋਟੀ ਦੀ। ਜਗ੍ਹਾ ਥੋੜੀ ਜਿਹੀ ਤੰਗ ਆ ਭਰਾ ਕੋਲੇ।
ਹਾਂ, ਬਿਲਕੁਲ।
ਤੇ ਵਿਰਲ ਵੰਡ ਬੜੀ ਆ ਥਣਾਂ ਦੀ, ਆਪਸੀ ਗੈਪ ਦੂਰੀ ਜਿਵੇਂ ਕਹਿ ਦਈਏ ਨਾ। ਵੇਖੋ ਕੱਦ ਕਾਠ ਝੋਟੀ ਦਾ, ਜੈਡ ਬਲੈਕ, ਇੱਕ ਰੰਗ ਕਾਲੀ, ਮਗਰ ਬੱਚਾ ਨੋਟ ਕਰ ਲਿਓ।
ਸਾਈਡਾਂ ਸੂਟਾਂ ਤਾਂ ਸਾਰੀਆਂ ਦਿਖਾ ਦਿਆ ਕਰ ਵੀਰਾ ਬਣ ਕੇ, ਚੰਗਾ?
ਨਹੀਂ ਨਹੀਂ
ਦਿਖਾ ਦੇ, 2 ਮਿੰਟ ਮੈਂ ਰੋਕ ਦਿੰਦਾ ਇੱਥੇ, ਹੁਣ ਥੱਲੇ ਲਾ ਕੇ ਦਿਖਾ ਦੇ ਅਗਲੇ ਨੂੰ, ਥੱਲੇ ਹੀ ਕਰਾ ਦੇ ਹਨਾ।
ਨਹੀਂ, ਤੋਰ ਤੋਰ ਤੋਰ।
ਹਾਂ, ਆ ਜਾ ਪੁੱਤ।
ਵੇਖੋ ਵਿਰਲ ਵੰਡ।
ਹਾਂ।
ਪਾਣੀ ਤੇ ਚਲੀ ਗਈ ਹਨਾ।
ਹਾਂ, ਪਾਣੀ ਦੇ।
ਤੇ ਬੱਚੀ ਇਹਦੇ ਦੁੱਧ 11 10 ਮੰਨ ਕੇ ਸੌਦਾ ਕਰੇ।
ਹਾਂ, ਬਿਲਕੁਲ।
ਰੇਟ ਕੀ ਕਰੇਗਾ ਅੱਜ ਦਾ? ਨਵੇੜਨਾ ਕੰਮ ਹੁਣ ਆਪਾਂ ਵੀ ਵੀਡੀਓ ਬਾਹਲੀ ਲੰਮੀ ਨਹੀਂ।
ਹੈ ਉਹ ਤਾਂ 25 ਦਾ ਕੀਤੀ ਸੀ ਆਪਾਂ ਹਨਾ, 16 ਦੀ ਕਹਿਤੀ ਲਾਈ
ਲਾਈਵ 'ਚ ਕਿੰਨੇ ਦੀ ਕਹਿਤੀ ਆ? ਲਾਈਵ 'ਚ ਆਪਾਂ 16, 1 ਲੱਖ ਤੇ 16,000 ਦੀ ਕਾਂਟਾ ਵਾਂਡਾ ਕੀਤਾ।
ਬਸ ਕਾਂਟਾ
ਮੁੱਲ ਇੱਕ 25 ਕਰਕੇ, ਇੱਕ 20 18 ਜੋ ਵੀ ਕਹਿਤਾ, ਇੱਕ 16 ਦੀ ਦੇਣੀ।
ਹਾਂ ਕਹਿਤਾ। ਹਾਂ, ਦੇਣੀ ਹੈ ਤੇ ਕਸਾਈਆਂ ਨਾ ਕਰਨ, ਮੇਰਾ ਭੈਣ ਭਰਾਵਾਂ ਨੂੰ ਕਹਿ ਦੇਣਾ ਇੱਕ ਹਨਾ ਬਈ, ਕੋਈ ਬਾਹਲੀ ਕਸਾਈਆਂ ਕਰੀ ਜਾਂਦਾ ਰਹਿੰਦਾ, ਕਸਾਈਆਂ ਨਾ ਆਪਣੇ ਨਾ ਕਰਿਆ ਕਰਨ ਵੀਰਾ ਬਣ ਕੇ ਹਨਾ।
ਹਾਂ, ਓਕੇ, ਪੀ ਲੈਂਦੇ ਪਾਣੀ, ਕੋਈ ਗੱਲ।
ਹਾਂ
ਤੇ ਬੱਚੀ ਇਹਦਾ ਰੇਟ ਜਿਹੜਾ ਹੱਥ ਕਹਿਤਾ ਆਪਾਂ 1.16 ਹਨਾ।
ਹਾਂ, 1.16 ਦੀ ਦੇਣੀ ਆ ਬਸ।
ਤੇ ਸਫਾਈਆਂ ਚੈੱਕ ਕਰ ਲਓ, ਚੋਣ ਬਹੁਤ ਚੰਗੀ ਲੱਗੀ ਕੱਟੀ।
ਹਾਂ ਬਿਲਕੁਲ। ਹਾਂ, ਚੋਣ ਤਾਂ ਇੱਕ ਨੰਬਰ ਲੱਗਿਆ, ਗਰੰਟੀ ਵਾਲਾ। ਠੀਕ ਆ।
ਓਕੇ ਆ।
ਹਾਂ
ਤੇ ਬੂਰੀ ਦਾ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ ਆ?
ਬਈ ਯਾਰ, ਮੈਂ ਤਾਂ ਅਗਲੇ ਨੇ ਦੂਸਰਾ ਹੀ ਕਿਹਾ ਸੀਗਾ, ਤੀਸਰਾ ਮੰਨ ਲੈਣਾ ਅਗਲਾ ਭੈਣ ਭਰਾ ਹਨਾ।
ਠੀਕ ਆ, ਕਿਆ ਦੂਸਰਾ ਤੀਸਰਾ ਮੰਨ ਲੇ।
ਤੇ ਕੱਲ ਦੀ, ਹਾਂ, ਤੇ ਕੱਲ ਦੀ ਸੂਈ ਆ ਵੀਰੇ ਕੁਲਦੀਪ ਸਿੰਘ।
ਕੱਲ ਦੀ ਸੂਈ, ਮਗਰ ਬੱਚਾ ਕੱਟਾ, ਗਿੱਲਾ ਨਾੜੂਆ।
ਹਾਂ, ਮਗਰੋਂ ਡੱਬੀ ਡੈਕ ਗਈ ਉਹਦੀ, ਚੱਕੀ ਵੀਰੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂ
ਤੇ ਦੂਜਾ ਕੀ ਨਾਂ ਲੈਂਦੇ, ਸੂਆ ਸੂਈ ਆ ਤੀਜਾ, ਮਗਰ ਬੱਚਾ ਕੱਟਾ, ਕੱਲ ਦੀ ਸੂਈ, ਗਿੱਲੇ ਨਾੜੂਏ ਤੇ।
ਹਾਂ,
ਦੂਜੇ ਸੂਏ ਕੀ ਕਹਿੰਦੇ ਮਾਲਕ ਦੁੱਧ ਚੋਇਆ?
14 ਲੀਟਰ ਚੋਇਆ ਵੀਰੇ, ਗਰੰਟੀ ਵਾਲਾ, 14 ਤੋਂ 15 ਗਰੰਟੀ।
ਠੀਕ ਆ, 14 ਦੁੱਧ ਚੋਇਆ ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ।
ਹਾਂ, ਗਰੰਟੀ ਵਾਲਾ ਦੱਸਦਾ ਬਿਲਕੁਲ।
ਹੁਣ ਬੌਲਾ ਕਿੰਨਾ ਹੋਊ?
ਹੁਣ ਤਾਂ ਕੋਈ ਬਈ 6 ਕਿਲੋ ਬੋਲਾ ਮੰਨਣਾ ਸਾਹਮਣੇ,
ਠੀਕ ਆ, 6-7 ਕਿਲੋ ਖੁੱਲਾ ਬੌਲਾ ਲਾ ਲੈਣਾ।
ਖੁੱਲਾ ਬੋਲਾ ਮੰਨਣਾ ਯਾਰ ਹਨਾ।
ਓਕੇ, ਕੱਢ ਦੇ ਬਾਹਰ, ਤੋਰ ਕਰਾ ਚਾ।
ਹਾਂ,
ਨਹੀਂ ਸਿਆਣੀ ਗੱਲ ਐ, ਮੈਂ ਥਾਪੀ ਮਾਰ ਕੇ ਕਹਿ ਦਈਏ 12-13 ਕਿਲੋ ਆ, ਪਰ ਸਵਾਦ ਨਹੀਂ।
ਕਿੱਥੇ ਬਾਬਾ, ਹਾਂ ਐਵੇਂ ਝੂਠ ਮਾਰਦਾ ਕੀ ਫਾਇਦਾ ਅਗਲਾ ਭੈਣ ਭਰਾ।
ਆਹ ਕੱਟਾ ਹਨਾ, ਆਪਾਂ ਨਾੜੂਆ ਵੀ ਵਿਖਾਉਣੇ ਗਿੱਲਾ।
ਹਾਂ ਬਾਈ, ਹਾਂ ਆ ਜਾ ਪੁੱਤ ਓਏ।
ਚੋਣ ਇਹਦੀ ਵੀ 100 ਦੀ 100।
100 ਦੀ 100 ਬਾਈ ਚੋਂ।
ਲਾਈਵ 'ਚ ਵੀ ਧਾਰਾਂ ਮਾਰੀਆਂ ਇਹਦੀਆਂ ਵੀ।
ਹਾਂ ਹਾਂ,
ਜੇ ਕਿਸੇ ਸੱਜਣ ਨੂੰ ਕੋਈ ਡਾਊਟ ਆ, ਲਾਈਵ ਚੱਲੀ ਜਾਂਦਾ ਆਪਣੇ ਇਸੇ ਪੇਜ ਤੇ Sandhu Dairy Farming 5154 ਤੇ, ਉੱਥੇ ਜਾ ਕੇ ਵੀ ਤੁਸੀਂ ਧਾਰਾਂ ਚੈੱਕ ਕਰ ਸਕਦੇ ਆ।
ਇਸ ਹਾਂ
ਫਿਰ ਇੱਧਰ ਵੀਡੀਓ ਨਾ ਬਾਹਲੀ ਲੰਮੀ ਕਰਦੇ ਹੋਏ ਤੇ ਤੁਹਾਨੂੰ ਜਿੰਨੀ ਕੁ ਤਸੱਲੀ ਇੱਧਰ ਵੀ ਕਰਾ ਦਿੰਦੇ।
ਹਾਂ
ਵੇਖੋ ਜੰਮੀ ਪਲੀ ਬੜੀ ਨਿੱਗਰ ਆ, ਕੋਈ ਜਾਪਾ ਨਹੀਂ ਮੰਨਿਆ ਮੈਂ ਨੇ ਵੀ ਮੈਂ ਸੂਈ ਆ, ਤੇ ਐਨ ਨਿੱਗਰ ਪਈ ਆ।
ਹਾਂ, ਇਹ ਤਾਂ ਫੁੱਲ।
ਬੜਾ ਪਿੱਠ ਪੁੜਾ ਲੱਗਾ ਮੈਂ ਨੂੰ, ਥਣ ਲੱਗੇ ਪੀੜ੍ਹੀ ਦੇ ਪਾਵਿਆਂ ਵਾਂਗੂ। ਤੇ ਆਜੋ ਤੁਹਾਨੂੰ ਮੈਂ ਬੱਚੇ ਦੇ ਨਾੜੂਏ ਤੋਂ ਤਸੱਲੀ ਕਰਾਵਾਂ।
ਹਾਂ ਹਾਂ, ਕਰਾ ਦੇ, ਕਰਾ ਦੇ।
ਇਹ ਆ ਵੇਖ ਲਓ, ਗਿੱਲਾ ਗਿੱਲਾ ਨਾੜੂਆ।
ਗਿੱਲਾ ਨਾੜੂ ਕੋਈ ਆ ਜਾਊਗਾ ਨਹੀਂ।
ਤੇ ਇਹਦਾ ਰੇਟ ਦੱਸ।
ਰੇਟ ਤਾਂ ਕੁਲਦੀਪ 1.40 ਕਰਦੇ ਸੀ ਵੀਰੇ ਆਪਾਂ।
ਆਪਾਂ ਲਾਈਵ 'ਚ ਕਿੰਨੇ ਦੀ ਕਹਿਤੀ?
30 ਦੀ ਕਹਿਤੀ ਹੈ ਜਮਾਂ, ਕਸਾਈਆਂ ਨਾ ਕਰਨ ਵੀਰਾ ਬਣ ਕੇ ਇਹ ਚ ਵੀ ਆਪਦਾ।
1,30,000 ਦੀ ਦੇਣੀ ਆ।
ਦੇਣੀ ਆ ਕੱਟੀ ਇਹ ਪੂਰੀ ਆਪਾਂ, ਠੀਕ ਆ।
ਓਕੇ, ਪਰ ਕੱਟੀ ਕੱਟੀ ਆ
ਹਾਂ ਜੀ, ਕੱਟੀ ਬਾਈ ਰੀਜਨਲ ਬੂਰੀ ਆ ਉਹਦੇ ਨਾਲ ਗੋਲਡਨ।
ਗੋਲਡਨ, ਕੋਈ ਵੀ ਹੱਥ ਧਰਾ ਨਹੀਂ ਇੱਕ ਪੈਸੇ ਦਾ ਵੀ।
ਹਾਂ, ਕਿਤੇ ਵੀ ਹੈ ਨਹੀਂ, ਕਿਤੇ ਵੀ ਹੈ ਨਹੀਂ ਕੱਟੀ।
ਜੇ ਬੂਰੇ ਬੱਚੇ ਲੈਣੇ ਚੰਗੇ ਲਾਉਂਦੀ ਆ।
ਚੰਗੇ ਬੱਚੇ ਲਾਉਂਦੀ ਪੂਰੇ ਟਿਕਾਣੇ ਤੇ, ਬੱਚਾ ਹੀ ਬਹੁਤ ਸੋਹਣਾ ਲਾਇਆ ਕੱਟਾ ਵੀ ਨਾਲ।
ਹਾਂ,
ਕੱਟੀ ਹੁੰਦੀ ਤਾਂ ਮਾਲਕ ਕਹਿੰਦੇ ਅਸੀਂ ਵੇਚਣੀ ਨਹੀਂ ਸੀਗੀ ਹੈ।
ਵਾਕਿਆ ਸਹੀ ਗੱਲ।
ਚਲੋ ਅਗਲਿਆਂ ਨੂੰ ਕੋਈ ਲੋੜ ਪੈ ਜਾਂਦੀ ਹੈ ਹਨਾ, ਕੋਈ ਸੌ ਕੰਮ ਹੋ ਜਾਂਦਾ ਵਿਚਾਰਿਆਂ ਦੇ।
ਹਾਂ
ਵੇ ਐਡਾ ਲੇਵਾ ਯਾਰ ਕਿੱਥੇ ਕੁਲਦੀਪ ਯਾਰ ਹੈ, ਹੈ ਹੀਰੇ ਵਰਗੀ ਕੱਟੀ ਆ, ਹੀਰੇ ਵਰਗੀ ਕੱਟੀ।
ਹਾਂ, 1.30 ਦੀ।
1.30 ਦੀ ਦੇਣੀ ਆ ਬਸ ਕੱਟੀ ਆਪਾਂ।
ਓਕੇ, ਤੇ ਇਹਦਾ ਕੀ ਲੇਖਾ ਜੋਖਾ?
ਹਾਂ, ਇਹ ਵੀਰੇ ਦੂਸਰਾ ਸੂਆ ਸੂਣਾ ਕੁਲਦੀਪ ਨੇ।
ਦੂਸਰਾ ਸੂਆ ਸੂਗੀ, ਦਿਨ 10 ਲੈ ਜੂ।
ਹਾਂ, 10 ਦਿਨ ਲੈ ਜੂਗੀ ਹਜੇ ਕੱਟੀ।
ਤੇ ਭਾਰ ਪਿੱਛੇ ਦੀ ਤਾਂ ਆਪਾਂ ਲਾਈਵ 'ਚ ਵੀ ਫੁੱਲ ਗਾਰੰਟੀ ਦਿੱਤੀ ਆ।
ਉਹ ਤਾਂ ਲਾਈਫ 'ਚ ਵੀ ਕਹਿ ਤਾ ਗਰੰਟੀ, ਉਹ ਤਾਂ ਲਾਈਫ 'ਚ ਕੱਟ ਥਾਣ ਇੱਥੇ ਟੈਪ ਲੈਣਾ ਅਗਲਾ ਭੈਣ ਭਰਾ ਕੇ ਹਨਾ।
ਥਾਣ ਇੱਥੇ ਆ ਕੇ ਵੇਖ ਕੇ ਲੈ ਜੇ। ਤੇ ਲੇਵੇ ਭਾਂਡੇ ਦੀ ਬੜੀ ਸਾਫ ਸੁਥਰੀ ਹਨਾ।
ਹਾਂਜੀ, ਬਿਲਕੁਲ ਬਾਹਲੀ ਸਾਫ ਕੱਟੀ ਆ ਬਈ।
ਕਿਆ ਬਾਤ ਹੈ ਯਾਰ, ਜਿਉਂਦੀ ਰਵੇ।
ਹਾਂ, ਲੇਵਾ ਤਾਂ ਫੁੱਟਬਾਲ ਵਾਂਗੂ ਬਣਨਾ।
ਵਾਕ ਬਣਿਆ ਵੀ ਹੋਇਆ, ਹਜੇ 10 ਦਿਨਾਂ ਨੂੰ ਜੇਬ 'ਚ ਰੰਗ ਭਾਗ ਲਾਊਗੀ ਹਨਾ।
ਹਾਂ, ਬਣਿਆ ਵੀ ਆ ਬਾਕੀ ਤਾਂ ਪੂਰੇ ਪੂਰੇ। ਇਹ ਜੀ ਕੱਟੀ ਆਪਾਂ ਕਲਾਸੋਂ ਨਹੀਂ ਲਈ ਸੀ ਕੁਲਦੀਪ ਉਦਣ, 5 ਮਿੰਟਾਂ 'ਚ ਆਪਣੇ ਬਾਬੇ ਗੁਰਦੁਆਰੇ ਉੱਥੇ ਬੈਠੇ ਤੇ ਆਪਣੀ ਵੈਗੀ ਸੀ, 5 ਮਿੰਟ ਵੀ ਨਹੀਂ ਲੱਗੇ ਸੀਗੇ।
ਹਾਂ, ਵਾਕਿਆ
ਉਹ ਲੇਵਾ ਬਣਾਉਣਾ ਇਹਨੇ ਕੱਟੀ ਨੇ।
ਸਿਆਣੀ।
ਹਾਂ ਹਾਂ, ਠੰਡੀ ਸੀਲ ਬਹੁਤ ਆ ਕੁਲਦੀਪ।
ਤੋਰਾ ਇਹਦਾ ਵੀ ਕਰਾ ਚੱਕ।
ਬਾਕੀ
ਦੂਜਾ ਸੂਆ ਸੱਜਣੋ,
ਬਾਕੀ ਲੂਤ ਲੂਤ ਨਹੀਂ ਕਰਦੀ ਵੀ ਕੱਟੀ।
ਠੀਕ ਆ।
ਹਾਂ,
ਤੇ ਦਿਨ 10 ਮੰਨ ਕੇ ਲਿਆ ਜੋ।
10 ਮੰਨ ਕੇ ਲੈ ਲਓ ਜੀ।
ਭਾਰ ਦੀ ਲਾਈਵ 'ਚ ਵੀ ਗਾਰੰਟੀ ਦਿੱਤੀ ਹੋਈ ਆ ਤੇ ਵੀਡੀਓ 'ਚ ਵੀ ਤੁਹਾਨੂੰ ਕਹਿੰਦੇ ਆ ਵੀ ਇਹਦੀ ਭਾਰ ਦੀ ਗਾਰੰਟੀ, ਥਾਣ ਇੱਥੇ ਆ ਕੇ ਵੇਖ ਲਿਓ।
ਹਾਂ ਬਿਲਕੁਲ, ਇੱਥੇ ਟੈਪ ਲੈਣਾ ਆ ਗਏ ਹਨਾ।
ਬਹੁਤ ਚੰਗੀ ਝੋਟੀ ਆ ਸੱਜਣੋ। 12 ਕਿਲੋ ਦੁੱਧ ਕਹਿੰਦੇ ਮਾਲਕ,
12 12 12 ਚੋਇਆ ਬੰਦਾ 12।
ਨਾਲ ਦੇ ਪਿੰਡੋਂ ਭਾਈ ਕਵਾੜੇ ਲਈ ਆ, ਅਗਲਾ ਤਸੱਲੀ ਵੀ ਕਰ ਸਕਦਾ।
ਹਾਂ, ਤੇ ਭਾਈ ਕੜੋ ਲਈ ਆ। ਹਾਂ, ਤੇ ਲਈ ਆਪਣੇ ਬੰਦੇ ਨੇ ਸੀ ਖਾਸ ਨੇ, ਤੇ ਉਹਨੂੰ ਬਈ ਆਪਾਂ ਨਫਾ ਭਰ ਕੇ ਲੈ ਲਈ ਆ ਹਨਾ।
ਓਕੇ, ਠੀਕ ਆ।
ਹਾਂ,
ਕਿਸੇ ਸੱਜਣ ਨੇ ਲਈ ਸੀ ਤੇ ਉਹ ਤੋਂ ਨਫਾ ਭਰ ਕੇ ਆਪਾਂ ਲੈ ਲਈ, ਚੰਗੀ ਲੱਗੀ।
ਆਪਾਂ ਲੈ ਲਈ ਕੱਟੀ ਇਹ। ਹਾਂ, ਕੱਟੀ ਚੰਗੀ ਬਹੁਤ ਆ ਕੁਲਦੀਪ, ਬਾਹਲੀ ਚੰਗੀ ਕੱਟੀ ਆ, ਵਿਰਲ ਬਹੁਤ ਜ਼ਿਆਦੇ ਆ ਬਹੁਤ।
ਵਿਰਲ ਵੁਰਲ ਬੜੀ ਆ ਯਾਰ। ਇਹਦਾ ਰੇਟ
ਇਹਦਾ 1.25 ਲੱਖ ਰੁਪਈਆ ਕਰਦੇ ਆ ਕੁਲਦੀਪ ਇਹਦਾ ਕੱਟੀ ਦਾ ਆਪਾਂ।
1,25,000।
ਹਾਂ, ਉਹ ਤਾਂ 30 ਮੁੱਲ ਕੀਤਾ ਸੀ ਇਹਦਾ ਆਪਾਂ, ਤੇ 1.23 ਦੀ ਆਪਾਂ ਬੋਲੀ ਆ ਉਹ ਚ ਹਨਾ।
ਹਾਂ, ਲਾਈਵ 'ਚ 1,23,000 ਦੀ।
ਲੱਗ 23,000 ਦੀ ਕੱਟੀ ਦੇਣੀ ਆਪਾਂ ਬਾਬਾ ਜੀ।
ਓਕੇ, ਠੀਕ ਆ।
ਹਾਂਜੀ, ਬਾਕੀ ਚੱਪ ਕੇ ਕਦੋਂ ਮਰਜੀ ਆ ਜਾਣ, ਭਾਰ ਦੀ ਮੇਰੀ ਗਾਰੰਟੀ, ਸਾਰੀਆਂ ਮੱਝਾਂ ਦੀ ਮੇਰੀ ਗਾਰੰਟੀ ਹੋਊਗੀ। ਠੀਕ ਹੈ।
ਇਹਦਾ ਕੀ ਲੇਖਾ? ਇਹ ਰਾਤ ਸੂਈ ਹੈ।
ਇਹ ਰਾਤ ਸੂਈ ਆ ਵੀਰੇ ਕੁਲਦੀਪ, ਇਹ 10:30 ਵਜੇ ਸੂਈ ਆ ਤੇ ਬਣ ਕੇ ਵੀ 3 ਵਜੇ ਨੂੰ ਜੇਰ ਪਾਤੀ ਸੀ ਇਹਨੇ।
ਠੀਕ ਆ। ਸੁਬਾ ਜੇਰ ਜੁਰ ਓਕੇ ਪੈ ਗਈ ਆ, ਕਰਾਂ ਕਾਲੀ ਆ।
ਹਾਂ, ਵੀਡੀਓ ਆਪਣੇ ਕੋਲ ਸਾਰਾ ਕੁਝ ਓਕੇ। ਕਾਲੀ ਆ ਝੋਟੀ, ਸੂਆ ਤੀਸਰਾ ਸੂਈ ਵੀਰੇ ਕੁਲਦੀਪ, ਮਗਰ ਕੱਟੀ ਪੂਰੀ ਸ਼ਾਨਦਾਰ ਕੱਟੀ ਆ।
ਸੂਆ ਤੀਜਾ, ਮਗਰ ਕੱਟੀ। ਤੋਰ ਕਰਾ ਦੇ ਚੱਕ।
ਹਾਂ, ਆ ਜਾ ਵੇ। ਕੱਟੀ ਬਹੁਤ ਨਿੱਗਰ ਪਲੀ ਹੈ।
ਚੋਣ ਇਹਦਾ ਵੀ ਰੂੰ ਵਰਗਾ।
ਰੂੰ ਵਰਗਾ ਚੋਣ ਤਾਂ ਯਾਰ।
ਚਾਰੇ ਮੱਝਾਂ ਦਾ ਹੀ ਪੋਲਾ, ਟਿੱਪਣ ਵੀ ਰੂੰ।
ਟਿੱਪਣ ਟੁੱਪਣ ਤਾਂ ਯਾਰ ਓਕੇ ਹੋਊਗਾ। ਚਵਾਈ ਵੀ ਉਹੀ ਆਊਗੀ ਆਪਣੀ ਇੱਕ ਨੰਬਰ।
ਠੀਕ ਆ।
ਕੋਈ ਭੈਣ ਭਰਾ ਇਹ ਨਹੀਂ ਕਹਿ ਦੂਗਾ ਕਿ ਵੀ ਕਰ ਰਹੀ ਹੈ ਚਵਾਈ ਹੈ। ਥਣਾਂ ਦਾ ਗੈਪ ਗੂਪ ਦਿਖਾ ਦੇ ਕੁਲਦੀਪ ਸਾਰਾ ਓਕੇ ਬੰਦਿਆਂ ਨੂੰ, ਹਨਾ?
ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ।
ਹਾਂ।
ਓਕੇ। ਕਰ ਦੇ ਪਿੱਛੋਂ ਆਉਣ।
ਠੀਕ ਹੈ ਵੀਰੇ, 100 ਦੀ 100 ਹੋ ਗਈ ਵੀ ਕੁਲਦੀਪ ਆਪਣੀ। ਹਾਂ।
ਇਹਦਾ ਰੇਟ?
ਇਹਦਾ ਇੱਕ 20 ਕੁਲਦੀਪ।
1 ਲੱਖ
20,000 ਰੁਪਇਆ। ਤੇਰੀ ਵੀਡੀਓ ਦੇਖ ਕੇ ਉਹ 5000 ਛੋੜ, ਇੱਕ 15 ਦੀ ਦੇਵਾਂਗੇ ਕੱਟੀ।
ਹੋਰ ਹੋ ਜੂ?
ਕੋਈ ਮਾਣ ਤਾਨ ਕਰ ਦਾਂਗੇ ਹੋਰ, ਠੀਕ ਆ?
ਠੀਕ। 1 ਲੱਖ।
ਹਾਂ, 15,000 ਦੇ ਵਿੱਚੋਂ 14 ਦੀ ਦੇ ਦਾਂਗੇ ਲੈ ਬਸ।
ਠੀਕ ਹੈ, ਠੀਕ।
ਹਾਂ।
ਲਓ ਵੀ ਸੱਜਣੋ,
ਕੱਟੀ ਨਾ ਪਿਓਰ ਆ ਜਮਾਂ। ਬਾਕੀ ਕੱਦ ਕਾਠ ਕੱਟੀ ਦਾ ਬਹੁਤ ਜ਼ਿਆਦਾ ਵੀਰਾਂ ਨੂੰ ਦਿਖਾ ਕੇ ਦਿਖਾ ਦਿੰਦੇ ਆਪਾਂ ਕੱਟੀ। ਨਿੱਗਰ ਪਲੀ ਬਹੁਤ ਆ ਕੱਟੀ ਦਾ।
ਓਕੇ।
ਹਾਂਜੀ।
ਇਹ ਅੱਜ ਚਾਰ ਐਨੀਮਲ ਬੱਚੀ ਮਿਰਜੇ ਵਾਲੇ ਕੋਲੇ ਹਨਾ, ਵਿਕਰੀ ਵਾਲੇ।
ਬਿਲਕੁਲ ਬਿਲਕੁਲ ਬਾਈ, ਵਿਕਰੀ ਵਾਲੇ।
ਤੇ ਜਿਹੜਾ ਸੱਜਣ ਲੈਣਾ ਚਾਹੁੰਦਾ ਪਹੁੰਚ ਜੇ, ਕਰ ਲੈ ਸੰਪਰਕ ਹਨਾ।
ਬਸ ਬਿਲਕੁਲ। ਹਾਂ ਬਿਲਕੁਲ। ਬਾਕੀ ਲੈ ਲੈ ਲੈ, ਦੇਖ ਕਿੱਦਾਂ ਕਿੱਦਾਂ ਲੇਵਾ ਸਾਫ ਕੱਟੀ ਦਾ ਯਾਰ।
ਆਹ ਹਿਲਾ ਦੇ ਮਾੜੀ ਜੀ।
ਇਹ ਟਾਵਾਂ ਹੀ ਟਾਵੀਆਂ ਹੀ ਮਿਲਦੀਆਂ ਲੇਵੇ ਭਾਂਡੇ ਸਾਫ ਵਾਲੀਆਂ। ਹਾਂ,
ਹਾਂ, ਕਰਮਾਂ ਨਾਲ ਬੱਚੇ ਬੁੱਚੇ ਲੈਣ ਨੂੰ ਬਾਹਲੀ ਚੰਗੀ ਕੱਟੀ ਆ।
ਬਾਹਲੀ ਕੱਟੀ ਚੰਗੀ ਆ, ਸੋਨੇ ਵਰਗੀ ਕੱਟੀ ਆ ਇਹ ਵੀ।
ਤੇ ਬੂਰੀ ਵੀ ਆਪਣੀ ਜਗ੍ਹਾ ਤੇ ਚਾਰੂ ਚੂਰੂ ਆ
ਬਹੁਤ ਚਾਰੂ ਆ, ਬਹੁਤ ਚਾਰੂ ਆ ਉਹ ਪੂਰੀਆਂ ਮੱਝਾਂ ਬਈ, ਚਾਰੇ ਚਾਰੂ ਆ ਕੱਟੀਆਂ ਆਪਣੀਆਂ, ਬਹੁਤ ਚਾਰੂ ਆ।
ਹਨਾ। ਓਕੇ।
ਕਿਹੜੀਆਂ ਕੋ ਖਾਣੀਆਂ ਫੇਰ ਹੀ ਦੁੱਧ ਦੇਣੀਆਂ ਬਾਈ, ਹਨਾ? ਆ ਬਾਈ ਹੁਣ ਦਿਖਾ ਦੇ ਵੇਲਾ, ਉਵੇਂ ਖਾਈ ਜਾਂਦੀਆਂ ਤੂੜੀ ਆਪਣੇ ਦਾ ਘਰੇ ਖੁਰਲੀ 'ਚ ਤੇ ਤੂੜੀ ਖਾਈ ਜਾਂਦੀਆਂ, ਚੋਕਰੀ ਪਾਈ ਦਾ ਕੱਲਾ ਆਪਾਂ ਬਸ।
ਧੰਨਵਾਦ ਸੱਜਣੋ। ਹਾਂ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂ।
ਜਿਉਂਦੇ ਵਸਦੇ ਰਹੋ।